ਗੁਰਮੁਖ ਪਿਆਰਿਓ, ਮਹਾਂਪੁਰਖ Baba Ajit Singh Ji ਹੰਸਾਲੀ ਵਾਲੇ, ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਸੱਚੀ ਘਟਨਾ ਅੱਜ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਪਹਿਲਾਂ ਵੀ ਆਪ ਜੀ ਨੇ ਮਹਾਂਪੁਰਖਾਂ ਦੇ ਦੁਆਰਾ ਕੀਤੇ ਹੋਏ ਬਹੁਤ ਸਾਰੇ ਕੌਤਕ ਸਰਵਣ ਕੀਤੇ ਹੋਣਗੇ, ਪਰ ਜਿਹੜੀ ਅੱਜ ਘਟਨਾ ਦਾ ਆਪਾਂ ਜ਼ਿਕਰ ਕਰਨਾ ਹੈ ਉਹ ਹੈ ਅਮਰੀਕਾ ਤੋਂ ਆਏ ਪਰਿਵਾਰ ਦੇ ਨਾਲ ਵਾਪਰੀ ਅਨੋਖੀ ਘਟਨਾ। ਕੀ ਹੋਇਆ? ਇੱਕ ਵਾਰ ਅਮਰੀਕਾ ਤੋਂ ਇੱਕ ਪਰਿਵਾਰ ਫੋਰਨ ਤੋਂ ਜਦੋਂ ਆਇਆ ਨਾ ਇੱਥੇ, ਉਹਨਾਂ ਦਾ ਜਿਹੜਾ ਬੇਟਾ, ਉਹਨਾਂ ਦਾ ਜਿਹੜਾ ਪੁੱਤਰ ਸੀ, ਕਰਨਾਲ ਕਿਸੇ ਵਿਆਹ ਚਲਾ ਗਿਆ। ਹੁਣ ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ, ਵਿਆਹ ਸ਼ਾਦੀਆਂ ਦੇ ਵਿੱਚ ਲੋਕ ਇੱਕ ਦੂਜੇ ਨੂੰ ਹੱਸ ਕੇ ਮਿਲਦੇ ਆ, ਉੱਤੋਂ ਉੱਤੋਂ ਲੱਗਦਾ ਵੀ ਖੁਸ਼ ਆ, ਪਰ ਅੰਦਰੋਂ ਕਈ ਈਰਖਾ ਨਾਲ ਸੜੇ ਪਏ ਹੁੰਦੇ ਆ। ਕਈਆਂ ਦੇ ਅੰਦਰ ਸ਼ਰੀਕਾਬਾਜ਼ੀ ਬਹੁਤ ਹੁੰਦੀ ਆ, ਦੁਸ਼ਮਣੀ ਹੁੰਦੀ ਆ। ਜਿਹੜਾ ਵੀਰ ਅਮਰੀਕਾ ਤੋਂ ਆਇਆ ਸੀ, ਇੱਥੇ ਵਿਆਹ ਦੇ ਵਿੱਚ ਆਇਆ ਸੀਗਾ, ਉਹਨੂੰ ਕੀ ਕੀਤਾ, ਕਿਸੇ ਨੇ ਸ਼ਰਾਬ ਦੇ ਵਿੱਚ ਕੱਚ ਘੋਲ ਕੇ ਪਿਲਾ ਦਿੱਤਾ ਹੈ। ਜਦੋਂ ਕੱਚ ਸ਼ਰਾਬ ਦੇ ਨਾਲ ਉਹਦੇ ਸਰੀਰ ਅੰਦਰ ਚਲਾ ਗਿਆ, ਉਹਨੂੰ ਬਹੁਤ ਜ਼ਿਆਦਾ ਦਰਦ ਹੋਇਆ। ਪਹਿਲਾਂ ਨਹੀਂ ਬੰਦੇ ਨੂੰ ਪਤਾ ਲੱਗਦਾ, ਕਈ ਪਾਰਾ ਦੇ ਦਿੰਦੇ ਆ ਖੀਰ ਵਿੱਚ ਪਾ ਕੇ, ਲੋਕਾਂ ਦਾ ਪਤਾ ਨਹੀਂ ਦਿਮਾਗ ਕਿੱਧਰ ਨੂੰ ਜਾ ਰਿਹਾ। ਤਾਂ ਰਹੋ ਵਿਚਾਰ, ਉਹਨੂੰ ਚੰਡੀਗੜ੍ਹ ਦੇ ਮਹਿੰਗੇ ਹਸਪਤਾਲ 'ਚ ਲੈ ਕੇ ਗਏ ਵੀ ਇਲਾਜ ਕਰਵਾਇਆ ਜਾਵੇ। ਜਦੋਂ ਦਾਖਲ ਕਰਵਾਇਆ ਹੈ, ਉਹਦਾ ਆਪਰੇਸ਼ਨ ਹੋਇਆ, ਤੇ ਉਦੋਂ ਕੀ ਹੋਇਆ ਗੁਰਮੁਖ ਪਿਆਰਿਓ, ਇੱਕ ਥੈਲੀ ਇੰਨੇ ਕੱਚ ਦੀ ਉਹਦੇ ਸਰੀਰ ਦੇ ਵਿੱਚੋਂ ਡਾਕਟਰਾਂ ਨੇ ਕੱਢੀ, ਆਪਰੇਸ਼ਨ ਕੀਤਾ, ਕਿਉਂਕਿ ਕੱਚ ਦੀ ਥੈਲੀ ਜੀ ਬਣ ਗਈ ਸੀ, ਉਹ ਤਾਂ ਬਾਹਰ ਕੱਢ ਦਿੱਤੀ ਆ। ਪਰ ਹੋਇਆ ਕਿ ਉਹ ਵਿਚਾਰੇ ਦੇ ਉੱਪਰ ਕਰਮਾਂ ਦੀ ਖੇਡ, ਦੁਬਾਰਾ ਦਰਦ ਸ਼ੁਰੂ ਹੋ ਗਿਆ। ਡਾਕਟਰ ਕਹਿੰਦੇ ਹੁਣ ਨਾ ਇਹਦਾ ਮਿਹਦਾ ਕਮਜ਼ੋਰ ਹੋ ਗਿਆ, ਇਸ ਕਰਕੇ ਸਾਨੂੰ ਹੁਣ ਦੁਬਾਰਾ ਇਹਦਾ ਆਪਰੇਸ਼ਨ ਕਰਨਾ ਪਊਗਾ। ਤਾਂ ਜਿਹੜਾ ਮੁੰਡਾ ਸੀ ਉਹ ਦਾਖਲ ਸੀ, ਪਿਤਾ ਸੀਗਾ, ਉਹਨੂੰ ਫਿਕਰ ਹੋ ਗਈ। ਉਹ ਅਮਰੀਕਾ ਤੋਂ ਆ ਕੇ ਉਹਨੇ ਬੱਚੇ ਦਾ ਫਿਰ ਦੁਬਾਰਾ ਆਪਰੇਸ਼ਨ ਕਰਵਾਇਆ। ਘਬਰਾ ਗਿਆ ਸਾਰਾ ਪਰਿਵਾਰ, ਇਕਲੌਤਾ ਪੁੱਤਰ, ਕਿੰਨੇ ਚਿਰ ਬਾਅਦ ਪੰਜਾਬ ਆਏ ਆ, ਇਹ ਦੁੱਖ ਦੇਖਣਾ ਪੈ ਗਿਆ। ਉਹਨਾਂ ਫਿਰ ਸੋਚਿਆ ਵੀ ਹੁਣ ਕੀ ਕੀਤਾ ਜਾਵੇ। ਕਿਸੇ ਨੇ ਫਿਰ ਉਹਨਾਂ ਨੂੰ ਦੱਸਿਆ ਵੀ ਇੱਥੇ ਇੱਕ ਮਹਾਂਪੁਰਖ ਰਹਿੰਦੇ ਆ, ਹੰਸਾਲੀ ਸਾਹਿਬ, ਉੱਥੇ ਇੱਕ ਗੁਰਦੁਆਰਾ ਸਾਹਿਬ ਵੀ ਹੈ, ਉੱਥੇ ਤੁਸੀਂ ਚਲੇ ਜਾਓ, ਅਰਦਾਸ ਕਰੋ ਰੱਬ ਅੱਗੇ, ਪਰਮਾਤਮਾ ਅੱਗੇ, ਤੇ ਉਹ ਜ਼ਰੂਰ ਕਿਰਪਾ ਕਰੇਗਾ। ਜਿਹਨੂੰ ਮਰਜ਼ੀ ਪੁੱਛ ਲਿਓ, ਹੰਸਾਲੀ ਸਾਹਿਬ ਦਾ ਪਤਾ ਟਿਕਾਣਾ ਆਪੇ ਸੰਗਤ ਤੁਹਾਨੂੰ ਦੱਸ ਦੇਵੇਗੀ। ਇਸ ਤਰ੍ਹਾਂ ਹੀ ਹੋਇਆ। ਫਿਰ ਉਦੋਂ ਫਿਰ ਆਖਿਆ ਵੀ ਚਲੋ ਆਪਾਂ ਜਿਵੇਂ ਡਾਕਟਰਾਂ ਤੋਂ ਇਲਾਜ ਕਰਵਾ ਰਹੇ ਹਾਂ, ਬੜੀ ਚੰਗੀ ਗੱਲ ਆ, ਡਾਕਟਰ ਵੀ ਆਪਦੀ ਮਿਹਨਤ ਵਿੱਦਿਆ ਪੜ੍ਹੀ ਹੁੰਦੀ ਉਹਨਾਂ ਨੇ, ਆਪਾਂ ਰੱਬ ਅੱਗੇ ਵੀ ਅਰਦਾਸ ਕਰਕੇ ਵੇਖਦੇ ਹਾਂ।
ਕਿਉਂਕਿ ਪਹਿਲੀ ਵਾਰੀ ਜਿਹੜਾ ਆਪਰੇਸ਼ਨ ਹੁੰਦਾ ਉਹ ਬੰਦਾ ਡਰ ਕੇ ਕਰਾਉਂਦਾ, ਦੂਜੀ ਵਾਰੀ ਤਾਂ ਬਹੁਤ ਜ਼ਿਆਦਾ ਘਬਰਾ ਜਾਂਦਾ। ਬਾਕੀ ਬਾਹਰਲੇ ਬੱਚੇ ਜਦੋਂ ਆਉਂਦੇ ਆ ਇੱਧਰ, ਵੈਸੇ ਵੀ ਉੱਧਰ ਤਾਂ ਛੇਤੀ ਕਿਤੇ ਚੀਜ਼ ਨਹੀਂ ਕਰਦੇ, ਉਹ ਤਾਂ ਸਿਰ ਦੁਖਦੇ ਦੀ ਗੋਲੀ ਵੀ ਬਹੁਤ ਦੇਰ ਬਾਅਦ ਦਿੰਦੇ ਆ ਡਾਕਟਰ, ਵੀ ਇੱਦਾਂ ਹੀ ਠੀਕ ਹੋ ਜਾਏਗਾ ਹੌਲੀ ਹੌਲੀ। ਆਪਣੇ ਜਿਹੜਾ ਹਿਸਾਬ ਕਿਤਾਬ ਆ ਥੋੜ੍ਹਾ ਵੱਖਰਾ ਹੈ। ਜਦੋਂ ਇੱਦਾਂ ਦੀ ਖੇਡ ਵਰਤੀ ਆ, ਉਹ ਸਾਰਾ ਪਰਿਵਾਰ ਅਮਰੀਕਾ ਤੋਂ ਜਿਹੜਾ ਆਇਆ ਸੀਗਾ, ਉਹਦਾ ਪਿਤਾ ਬੱਚੇ ਦਾ, ਉਹਦੇ ਬਾਪੂ ਸੇਵਾ ਸਿੰਘ ਜੀ ਉੱਥੇ ਹੁੰਦੇ ਸੀਗੇ, ਲੰਗਰ ਹਾਲ ਵਿੱਚ ਸੀਗੇ, ਲਾਈਨਾਂ ਲੱਗੀਆਂ ਹੋਈਆਂ, ਸੰਗਤਾਂ ਮਿਲਣ ਲਈ ਬਾਬਾ ਜੀ ਨੂੰ ਆ ਰਹੀਆਂ ਨੇ। ਅਤੇ ਬਾਪੂ ਜੀ ਨੇ ਦੱਸਿਆ ਵੀ ਜਦੋਂ ਮੈਂ ਉੱਥੇ ਆਇਆ, ਉਹਨਾਂ ਨੇ ਆਖਿਆ ਵੀ ਗੱਲ ਕਰਨੀ ਆ ਜੀ ਕੋਈ ਜ਼ਰੂਰੀ, ਕੋਈ ਜ਼ਰੂਰੀ ਗੱਲ ਆ, ਬਹੁਤ ਐਮਰਜੈਂਸੀ ਆ। ਕਹਿੰਦੇ ਫਿਰ ਬਾਬਾ ਜੀ ਨੂੰ ਮਿਲਣਾ ਉਹਨਾਂ ਨੇ। ਕਹਿੰਦੇ ਮੈਂ ਕਿਹਾ ਵੀ ਬਾਬਾ ਜੀ ਨੂੰ ਜੇ ਮਿਲਣਾ ਹੈ ਫਿਰ ਉਹਨਾਂ ਨੂੰ ਬੇਨਤੀ ਕਰਨੀ ਪਊਗੀ, ਕਤਾਰ ਵਿੱਚ ਲੱਗਣਾ ਪਊ। ਕਹਿੰਦੇ ਨਹੀਂ, ਤੁਸੀਂ ਸਾਡਾ ਕੰਮ ਕਰਵਾ ਸਕਦੇ ਹੋ, ਤੁਸੀਂ ਬਾਬਾ ਜੀ ਦੇ ਗੜਵਈ ਹੋ। ਬਾਪੂ ਸੇਵਾ ਸਿੰਘ ਜੀ ਉਹਨਾਂ ਨੂੰ ਜਦੋਂ ਆ ਕੇ ਉਹ ਬੱਚੇ ਦੇ ਪਿਤਾ ਨੇ ਆਖਿਆ ਵੀ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ, ਸਾਨੂੰ ਮਹਾਂਪੁਰਖਾਂ ਨਾਲ ਮਿਲਾ ਦਿਓ, ਕਿਉਂਕਿ ਤੁਸੀਂ ਉਹਨਾਂ ਦੇ ਸੇਵਾਦਾਰ ਹੋ, ਉਹ ਤੁਹਾਡਾ ਬਚਨ ਮੰਨਦੇ ਆ। ਅਤੇ ਹੈ ਵੀ ਸੱਚ ਸੀ। ਬਾਪੂ ਸੇਵਾ ਸਿੰਘ ਜੀ ਨੂੰ ਮਹਾਂਪੁਰਖਾਂ ਨੇ ਕਿਹਾ ਸੀ, ਜੇ ਕੋਈ ਬਹੁਤ ਜ਼ਿਆਦਾ ਦੁਖੀ ਪਰਿਵਾਰ ਹੋਵੇ ਉਹਨੂੰ ਸਿੱਧਾ ਬਾਂਹ ਫੜ ਕੇ ਮੇਰੇ ਪਾਸ ਲੈ ਆਈਂ, ਬਾਕੀ ਅੱਗੇ ਰੱਬ ਭਲੀ ਕਰੇਗਾ। ਹੁਣ ਜਦੋਂ ਉਹਨਾਂ ਨੇ ਇਸ ਤਰ੍ਹਾਂ ਆਖਿਆ ਨਾ ਵੀ ਕਿਰਪਾ ਕਰੋ, ਉਦੋਂ ਫਿਰ ਬਾਪੂ ਜੀ ਨੇ ਉਹਨਾਂ ਨੂੰ ਫਿਰ ਸਤਿਗੁਰੂ ਦੀ ਕਿਰਪਾ ਦੇ ਨਾਲ ਬਾਬਾ ਜੀ ਨਾਲ ਮਿਲਾ ਦਿੱਤਾ। ਫਿਰ ਉਹਨਾਂ ਨੇ ਆ ਕੇ ਬੇਨਤੀ ਕੀਤੀ, ਬਾਬਾ ਜੀ ਮਹਾਂਪੁਰਖੋ, ਇਸ ਤਰ੍ਹਾਂ ਸਾਡੇ ਨਾਲ ਹੋਈ ਆ, ਅਮਰੀਕਾ ਤੋਂ ਆਏ ਸੀ ਅਤੇ ਮੇਰਾ ਪੁੱਤਰ ਇੱਥੇ ਆ ਕੇ ਬਿਮਾਰ ਹੋ ਗਿਆ, ਸ਼ਰੀਕੇਬਾਜ਼ੀ ਵਿੱਚ ਇਹੋ ਜਿਹਾ ਕੁਝ ਹੋ ਗਿਆ, ਕਿਰਪਾ ਕਰੋ। ਬਾਬਾ ਜੀ ਕਹਿੰਦੇ ਭਾਈ ਤੁਸੀਂ ਕਿਸੇ ਵੀ ਗੱਲ ਦੀ ਫਿਕਰ ਨਹੀਂ ਕਰਨੀ। ਦੇਖੋ ਪ੍ਰਮਾਤਮਾ ਅੱਗੇ ਜਦੋਂ ਆਪਾਂ ਅਰਦਾਸ ਕਰਦੇ ਹਾਂ ਵਿਸ਼ਵਾਸ ਨਾਲ ਸਾਡੇ ਕਾਰਜ ਪੂਰੇ ਹੁੰਦੇ ਆ। ਤੁਸੀਂ ਹੁਣ ਕੀ ਕਰਨਾ, ਚੰਡੀਗੜ੍ਹ ਇੱਕ ਗੁਰਦੁਆਰਾ ਸਾਹਿਬ ਹੈ ਅੰਬ ਸਾਹਿਬ, ਉੱਥੇ ਭਾਈ ਚਲੇ ਜਾਓ, ਸੋਮਵਾਰ ਦਾ ਦਿਨ ਹੋਵੇ, ਉੱਥੇ ਜਾ ਕੇ ਸੰਗਤਾਂ ਨੂੰ ਖੀਰ ਛਕਾ ਦਿਓ, ਖੀਰ ਦਾ ਖੁੱਲ੍ਹਾ ਜਿਹਾ ਲੰਗਰ ਲਾ ਦਿਓ। ਹੁਣ ਅਮਰੀਕਾ ਤੋਂ ਪਰਿਵਾਰ ਹੋਵੇ ਕੋਈ, ਜਿਹੜੇ ਲੰਮੇ ਸਮੇਂ ਤੋਂ ਅਮਰੀਕਾ ਰਹਿ ਰਹੇ ਹੋਣ, ਬਾਕੀ ਸ਼ਰਧਾ ਦੀ ਗੱਲ ਹੁੰਦੀ ਆ, ਉਹਨਾਂ ਲਈ ਲੰਗਰ ਚਲਾ ਦੇਣਾ ਖੁੱਲ੍ਹਾ, ਕੋਈ ਔਖੀ ਖੇਡ ਨਹੀਂ ਹੁੰਦੀ। ਤਾਂ ਜਿੰਨੇ ਵੀ ਬਾਬਾ ਜੀ ਨੇ ਆਖਿਆ ਗਰੀਬ ਨੇ, ਭਾਵਨਾ ਦੇ ਨਾਲ ਆਪ ਉਹਨਾਂ ਨੂੰ ਲੰਗਰ ਛਕਾਉਣਾ ਵਾ, ਇਹ ਨਹੀਂ ਵੀ ਤੁਸੀਂ ਪੈਸੇ ਦੇ ਦੇਣੇ ਆ, ਆਪ ਸੇਵਾ ਕਰਨੀ ਆ, ਅਤੇ ਬਹੁਤ ਕਿਰਪਾ ਹੋਵੇਗੀ ਸਤਿਗੁਰੂ ਦੀ। ਗੁਰੂ ਸਾਹਿਬ ਅੱਗੇ ਅਰਦਾਸ ਕਰਿਓ। ਬਾਬਾ ਜੀ ਨੇ ਫਿਰ ਜਦੋਂ ਬਚਨ ਕਰ ਦਿੱਤੇ ਆ, ਤੇ ਉਦੋਂ ਫਿਰ ਮਹਾਂਪੁਰਖਾਂ ਦੇ ਬਚਨ ਆਖਿਆ ਵੀ ਕਮਾਉਣੇ ਪੈਣਗੇ ਭਾਈ ਤੁਹਾਨੂੰ। ਬਾਪੂ ਜੀ ਨੇ ਦੱਸਿਆ ਵੀ ਹੁਣ ਦੇਖੋ ਕੱਲ੍ਹ ਨੂੰ ਸੋਮਵਾਰ ਆ, ਕੱਲ੍ਹ ਨੂੰ ਹੀ ਲੰਗਰ ਲਾ ਦਿਓ। ਉਹ ਕਹਿੰਦੇ ਬਾਬਾ ਜੀ ਕੋਈ ਗੱਲ ਨਹੀਂ, ਜਿਵੇਂ ਆਪ ਜੀ ਕਹੋਗੇ ਹੋ ਜਾਵੇਗਾ। ਫਿਰ ਬਾਪੂ ਸੇਵਾ ਸਿੰਘ ਜੀ ਵੀ ਕਹਿੰਦੇ ਵੀ ਮੈਂ ਉਹਨਾਂ ਦੇ ਨਾਲ ਉਦੋਂ ਗੁਰਦੁਆਰਾ ਅੰਬ ਸਾਹਿਬ ਗਿਆ। ਸਵੇਰ ਤੋਂ ਲੈ ਕੇ ਉਹ ਆਦਮੀ ਨੇ ਸ਼ਾਮ ਤੱਕ, ਜਦੋਂ ਤੱਕ ਸੰਗਤ ਆਈ ਗਈ, ਲੰਗਰ ਚਲਾ ਕੇ ਰੱਖਿਆ, ਨਾਲੇ ਲੰਗਰ ਵਿੱਚ ਆਪ ਸੇਵਾ ਕੀਤੀ, ਜੂਠੇ ਬਰਤਨ ਵੀ ਮਾਂਜੇ ਆ। ਏਡੀ ਕਿਰਪਾ ਹੋ ਗਈ, ਉਹਦਾ ਜਿਹੜਾ ਰੋਗ ਸੀ ਉਹ ਬਿਲਕੁਲ ਠੀਕ ਹੋ ਗਿਆ। ਗੁਰੂ ਸਾਹਿਬ ਨੇ ਇੰਨੀ ਕਿਰਪਾ ਕਰ ਦਿੱਤੀ, ਬੱਚਾ ਬਿਲਕੁਲ ਤੰਦਰੁਸਤ ਹੋ ਗਿਆ। ਤੇ ਕਹਿੰਦੇ ਜਦੋਂ ਮੈਂ ਇੱਕ ਵਾਰੀ ਹਾਲ ਚਾਲ ਪੁੱਛਣ ਗਿਆ, ਬਾਪੂ ਜੀ ਕਹਿੰਦੇ ਵੀ ਤੁਸੀਂ ਭਾਈ ਠੀਕ ਹੋ ਗਏ, ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਵੀ ਤੁਸੀਂ ਉਸ ਤੋਂ ਬਾਅਦ ਹੰਸਾਲੀ ਸਾਹਿਬ ਚਲੇ ਜਾਣਾ ਸੀ, ਮੱਥਾ ਟੇਕ ਲੈਣਾ ਸੀ। ਬਾਪੂ ਸੇਵਾ ਸਿੰਘ ਜੀ ਕਹਿੰਦੇ ਉਹ ਲੜਕੇ ਦਾ ਜਿਹੜਾ ਪਿਤਾ ਸੀ ਉਹ ਪਤਾ ਕੀ ਬੋਲਿਆ, ਕਹਿੰਦਾ ਹੁਣ ਸਾਡੇ ਕੋਲ ਸਮਾਂ ਹੈ ਨਹੀਂ ਵੀ ਸਾਡਾ ਤਾਂ ਕੰਮ ਦਾ ਪਿੱਛੇ ਬਹੁਤ ਨੁਕਸਾਨ ਹੋਈ ਜਾਂਦਾ, ਪਹਿਲਾਂ ਹੀ ਅਸੀਂ ਦੇਰੀ ਹੋ ਗਈ। ਬਾਪੂ ਜੀ ਕਹਿੰਦੇ ਉਦੋਂ ਮੈਂ ਚੁੱਪ ਹੋ ਗਿਆ ਵੀ ਇਹਨਾਂ ਨੂੰ ਕਿਵੇਂ ਸਮਝਾਵਾਂ, ਚਲੋ ਇਹਨਾਂ ਦਾ ਜਿਵੇਂ ਦਿਲ ਆ ਜਿਵੇਂ ਮਰਜ਼ੀ ਆ, ਵੀ ਧੱਕਾ ਕਿਸੇ ਨਾਲ ਨਹੀਂ ਕਰਨਾ ਚਾਹੀਦਾ। ਫਿਰ ਜਦੋਂ ਅਮਰੀਕਾ ਜਾਣ ਲੱਗੇ ਨਾ, ਜਿਸ ਦਿਨ ਜਾਣਾ ਸੀਗਾ, ਦਰਦ ਫਿਰ ਸ਼ੁਰੂ ਹੋ ਗਿਆ ਬੱਚੇ ਦੇ। ਫਿਰ ਉਦੋਂ ਜਿਹੜੀ ਚੀਜ਼ ਵਾਪਰੀ, ਫਿਰ ਮਨ ਦੇ ਵਿੱਚ ਅਹਿਸਾਸ ਹੋਇਆ ਵੀ ਮਹਾਂਪੁਰਖਾਂ ਨੂੰ ਮਿਲ ਕੇ ਨਹੀਂ ਗਏ, ਹੋ ਸਕਦਾ ਜਿਹੜੀ ਗੱਲ ਬਾਪੂ ਜੀ ਨੇ ਆਖੀ ਸੀ ਉਹ ਸੱਚ ਆ। ਫਿਰ ਆ ਕੇ ਮਾਫੀ ਮੰਗੀ, ਗੁਰੂ ਸਾਹਿਬ ਅੱਗੇ ਮੱਥਾ ਟੇਕਿਆ, ਮਹਾਂਪੁਰਖਾਂ ਨੂੰ ਆਖਿਆ ਵੀ ਸਾਡੇ ਕੋਲੋਂ ਭੁੱਲ ਹੋ ਗਈ। ਤਾਂ ਹੁੰਦਾ ਵੀ ਐਵੇਂ ਹੀ ਆ ਸਾਧ ਸੰਗਤ ਜੀ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਬੰਦਾ ਜਦੋਂ ਦਾਤ ਮਿਲ ਜਾਂਦੀ ਹੈ ਰੱਬ ਤੋਂ, ਉਦੋਂ ਰੱਬ ਨੂੰ ਭੁੱਲ ਜਾਂਦਾ। ਇਹ ਗੱਲ ਸੱਚੀ ਆ। ਮਹਾਂਪੁਰਖਾਂ ਤੋਂ ਕਈ ਵਾਰੀ ਆਪਾਂ ਬਚਨ ਤਾਂ ਲੈ ਲੈਂਦੇ ਹਾਂ ਤੇ ਮਹਾਂਪੁਰਖਾਂ ਨੂੰ ਹੀ ਭੁੱਲ ਜਾਂਦੇ ਹਾਂ। ਇਹ ਤਾਂ ਇੱਦਾਂ ਦੀ ਗੱਲ ਹੈ ਸਾਧ ਸੰਗਤ ਜੀ, ਇਹ ਸਾਰੀ ਮਨ ਦੀ ਖੇਡ ਆ। ਮਨ ਬਹੁਤ ਪਾਪੀ ਆ। ਮਨ ਰਿਪ ਜੀਤੇ ਸਭ ਰਿਪ ਜੀਤੇ। ਇਹ ਨਾਮ ਸਿਮਰਨ, ਮਨ ਦਾ ਟਿਕਾ, ਮਨ ਦੀ ਸ਼ਾਂਤੀ ਵਿਰਲੇ ਬੰਦਿਆਂ ਨੂੰ ਪ੍ਰਾਪਤ ਹੁੰਦੀ ਆ। ਨਹੀਂ ਤਾਂ ਬਹੁਤੇ ਲੋਕ ਜਿਹੜੇ ਆ ਇੱਥੋਂ ਸੰਸਾਰ ਤੋਂ ਖਾਲੀ ਆਉਂਦੇ ਆ, ਖਾਲੀ ਚਲੇ ਜਾਂਦੇ ਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਪਰ ਅਰਦਾਸ ਕੀਤੀ ਉੱਥੇ, ਕੜਾਹ ਪ੍ਰਸ਼ਾਦ ਦੀ ਦੇਗ, ਬੱਚਾ ਠੀਕ ਹੋ ਗਿਆ। ਫਿਰ ਉਹ ਪਰਿਵਾਰ ਹੰਸਾਲੀ ਸਾਹਿਬ ਆਉਂਦਾ ਰਿਹਾ। ਦੇਖੋ ਮਹਾਂਪੁਰਖਾਂ ਦੇ ਬਚਨਾਂ ਦੀ ਕਰਨੀ ਕੈਸੀ ਹੁੰਦੀ ਆ, ਕਿਵੇਂ ਉਹ ਦੇਖੋ ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇਹ ਤਾਂ ਜਿਹੜੇ ਮਨ ਦੇ ਸੋਗ ਆ ਬੰਦੇ ਦੇ ਉਤਰ ਜਾਂਦੇ ਆ ਜਦੋਂ ਮਹਾਂਪੁਰਖ ਕਿਰਪਾ ਕਰ ਦਿੰਦੇ ਆ। ਇਹ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਕਲਯੁਗ ਦਾ ਦੌਰ ਹੈ ਜੀ, ਇਹਦੇ ਵਿੱਚ ਤਾਂ ਗੁਰਮੁਖ ਪਿਆਰਿਓ ਉਹ ਲੋਕ ਜਿਹੜੇ ਕਲਯੁਗੀ ਜੀਵ ਹਨ, ਜੇਕਰ ਉਹ ਭਰੋਸਾ ਰੱਖਣਗੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ, ਉਹਨਾਂ ਨੂੰ ਸਾਰੀਆਂ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਨੇ। ਗੁਰੂ ਸਾਹਿਬ ਬਹੁਤ ਕਿਰਪਾ ਕਰ ਦਿੰਦੇ ਆ। ਸਤਿਗੁਰੂ ਜੀ ਦੇ ਅੱਗੇ ਆਪਾਂ ਵੀ ਬੇਨਤੀਆਂ ਕਰੀਏ, ਕਿਉਂਕਿ ਮਹਾਂਪੁਰਖਾਂ ਦਾ ਸੁਭਾਅ ਹੁੰਦਾ ਸਾਡੇ ਰੋਗਾਂ ਨੂੰ ਨਿਵਰਤ ਕਰ ਦੇਣਾ, ਪਰ ਸਾਡਾ ਸੁਭਾਅ ਹੁੰਦਾ ਕਿ ਚੀਜ਼ ਲੈ ਕੇ, ਦਾਤ ਲੈ ਕੇ ਪਰਮੇਸ਼ਰ ਤੋਂ ਭੁੱਲ ਜਾਣਾ, ਵਿਸਾਰ ਦੇਣਾ। ਤਾਂ ਫਿਰ ਜਦੋਂ ਦੁਬਾਰਾ ਸਾਨੂੰ ਦੁੱਖ ਆਉਂਦਾ, ਫਿਰ ਅਸੀਂ ਰੱਬ ਨੂੰ ਫਿਰ ਦੁਬਾਰਾ ਯਾਦ ਕਰਦੇ ਹਾਂ। ਇਹੀ ਬੰਦੇ ਦਾ ਸੁਭਾਅ ਹੈ। ਬੰਦਾ ਜਿਹੜਾ ਹੈ ਉਹ ਮਨ ਦੇ ਪਿੱਛੇ ਵਾਰ-ਵਾਰ ਲੱਗ ਜਾਂਦਾ ਹੈ, ਤੇ ਜਿਹੜਾ ਗੁਰਮੁਖ ਆ ਉਹਦਾ ਕੰਮ ਹੁੰਦਾ ਗੁਰੂ ਦੇ ਪਿੱਛੇ ਚੱਲਣਾ, ਆਪਣੀ ਮੱਤ ਨੂੰ ਛੱਡ ਦੇਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣ, ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ, ਸਿਦਕ ਭਰੋਸੇ ਦੀ ਦਾਤ ਮਹਾਰਾਜ ਸਾਨੂੰ ਬਖਸ਼ਿਸ਼ ਕਰਨ। ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।